ਗੁਰੂ ਹਰਸਹਾਏ ਬਲਾਕ ਦਾ ਇੱਕ ਮਾਮਲਾ ਆਇਆ ਸਾਹਮਣੇ, ਖੇਤੀਬਾੜੀ ਵਿਭਾਗ ਫਿਰੋਜ਼ਪੁਰ ਵਿੱਚ 100 ਕਰੋੜ ਦਾ ਘਪਲਾ। ਕਿਸਾਨਾਂ ਦੇ ਨਾਮ ਉੱਤੇ ਅਫਸਰ ਡਕਾਰ ਗਿਆ 70 ਕਰੋੜ ਤੋਂ ਵੱਧ, ਕਾਗਜ਼ਾਂ ਵਿੱਚ ਹੀ ਵੇਚ ਦਿੱਤੇ ਸੁਪਰਸੀਡਰ। ਬਲਾਕ ਗੁਰੂ ਹਰਸਹਾਏ ਦਾ ਖੇਤੀਬਾੜੀ ਅਫਸਰ ਜਸਵਿੰਦਰ ਸਿੰਘ ਸਸਪੈਂਡ, ਇੱਕ ਵਾਰ ਗੋਲਮਾਲ ਕਰਨ ਤੋਂ ਬਾਅਦ ਫਿਰ ਦੁਬਾਰਾ ਗੋਲਮਾਲ ਦੀ ਸੀ ਤਿਆਰੀ। ਕਿਸਾਨ ਸਾਹਿਬ ਸਿੰਘ ਨੇ ਮੋਹਾਲੀ ਪ੍ਰੈਸ ਕਲੱਬ ਵਿੱਚ ਕਾਨਫਰੰਸ ਕਰਕੇ ਲਗਾਏ ਦੋਸ਼ ਤੇ ਕੀਤੇ ਵੱਡੇ ਖੁਲਾਸੇ। ਸਾਹਿਬ ਸਿੰਘ ਨੇ ਕਿਹਾ ਕਿ ਵਾਰ-ਵਾਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਖੇਤੀਬਾੜੀ ਅਫਸਰਾਂ ਦੇ ਨਾਲ-ਨਾਲ ਪੰਜਾਬ ਦਾ ਵਿਜੀਲੈਂਸ ਵਿਭਾਗ ਵੀ ਉਸ ਵਿਰੁੱਧ ਨਹੀਂ ਕਰ ਰਿਹਾ ਕੋਈ ਕਾਰਵਾਈ। ਸਾਹਿਬ ਸਿੰਘ ਨੇ ਦੱਸਿਆ ਕਿ ਉਕਤ ਅਫਸਰ ਵੱਲੋਂ ਡੀਲਰਾਂ ਨਾਲ ਮਿਲੀ ਭੁਗਤ ਕਰਕੇ ਖੇਤੀਬਾੜੀ ਸੰਦਾਂ ਦੀ ਸਬਸਿਡੀ ਉਨ੍ਹਾਂ ਦੇ ਖਾਤਿਆਂ ਵਿੱਚ ਟਰਾਂਸਫਰ ਕਰਕੇ ਕਰੋੜਾਂ ਰੁਪਿਆਂ ਦੀ ਸਬਸਿਡੀ ਦੇ ਰੂਪ ਵਿੱਚ ਧਾਂਦਲੀ ਕੀਤੀ ਗਈ। ਉਨ੍ਹਾਂ ਕਿਹਾ ਕਿ ਮਾਣਯੋਗ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਇਸ ਸੰਬੰਧੀ ਨਿੱਜੀ ਤੌਰ ਉੱਤੇ ਸ਼ਿਕਾਇਤ ਦਰਜ ਕਰਵਾਈ ਗਈ ਸੀ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਸੰਬੰਧੀ ਜਦੋਂ ਖੇਤੀਬਾੜੀ ਅਫਸਰ ਜਸਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਰੇ ਦੋਸ਼ ਨਕਾਰਦਿਆਂ ਕਿਹਾ ਕਿ ਉਸ ਨੂੰ ਸਰਕਾਰ ਵੱਲੋਂ ਗਲਤ ਢੰਗ ਨਾਲ ਸਸਪੈਂਡ ਕੀਤਾ ਗਿਆ ਹੈ, ਉਸ ਵੱਲੋਂ ਕੋਈ ਵੀ ਪੈਸਾ ਨਹੀਂ ਖਾਧਾ ਗਿਆ। ਆਓ ਦੇਖਦੇ ਹਾਂ ਪ੍ਰੈਸ ਕਾਨਫਰੰਸ ਵਿੱਚ ਕਿਸਾਨ ਸਾਹਿਬ ਸਿੰਘ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ।
ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੀ ਆਇਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੈਂ ਸਾਹਿਬ ਸਿੰਘ ਪੁੱਤਰ ਸਰਦਾਰ ਬਲਦੇਵ ਸਿੰਘ, ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਜੀ ਅੱਜ ਇੱਕ ਬਹੁਤ ਵੱਡਾ ਅਫਸਰ, ਭ੍ਰਿਸ਼ਟ ਅਫਸਰ ਜਸਵਿੰਦਰ ਸਿੰਘ, ਬਲਾਕ ਅਫਸਰ ਗੁਰੂ ਹਰਸਹਾਏ ਖੇਤੀਬਾੜੀ, ਉਹਦੇ ਬਾਰੇ ਗੱਲ ਕਹਿਣ ਲੱਗਾ ਹਾਂ। ਮੈਂ 12/2/25 ਨੂੰ RTI ਪਾਈ। RTI ਪਾਈ, ਜਿਹੜੇ ਉਹਨੇ ਜਨਰਲ ਕੈਟਾਗਰੀ ਦੇ ਸ਼ਡਿਊਲ ਕਾਸਟ, ਪਹਿਲਾਂ ਜਨਰਲ ਕੈਟਾਗਰੀ ਦੇ ਬੰਦੇ ਸੀ, ਉਹਨਾਂ ਨੂੰ ਅੱਗੇ ਸ਼ਡਿਊਲ ਕਾਸਟ ਬਣਾ ਕੇ ਬਹੁਤ ਕਰੋੜੀ ਘਪਲਾ ਕੀਤਾ। ਉਹ ਜਿਹੜੇ SC certificate ਉਹਨੇ ਬਣਾਏ ਸੀ, ਉਹ RTI ਮੈਂ ਪਾਈ। ਇੱਕ ਉਹਦੇ ਵਿੱਚ 12 ਬਿੱਲ ਸੀ। 12 ਬਿੱਲਾਂ ਦਾ ਕੋਈ ਮੈਨੂੰ ਉਹਨੇ ਜਵਾਬ ਨਹੀਂ ਦਿੱਤਾ।
ਤੇ ਹਾਰ ਕੇ ਉਹ 11/3/25 ਨੂੰ ਸਾਰਾ ਸਟਾਫ ਮੇਰੇ ਘਰੇ ਆਉਂਦਾ। ਮੇਰੇ ਘਰੇ ਆ ਕੇ ਮੇਰੀ ਮਿੰਨਤ ਕਰਦਾ ਕਿ ਸਾਡੇ ਤੋਂ ਜਿਹੜੀ RTI ਪਾਈ ਆ ਤੂੰ, ਉਹਦਾ ਜਵਾਬ ਨਾ ਲੈ, ਮੇਰੇ ਕੋਲੋਂ ਜੋ ਤੂੰ ਚਾਹੁੰਨਾ, ਮਸ਼ੀਨਾਂ ਚਾਹੁੰਨਾ, ਜੋ ਚਾਹੁੰਨਾ ਉਹ ਤੂੰ ਲੈ ਲਾ। ਮੈਂ ਆਖਿਆ ਵੀ ਮੈਨੂੰ ਕੋਈ ਮਸ਼ੀਨ ਨਹੀਂ ਚਾਹੀਦੀ, ਮੈਂ ਛੋਟਾ ਜ਼ਿਮੀਂਦਾਰ ਹਾਂ, ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਮੈਨੂੰ ਕੋਈ ਰੁਪਈਆ ਨਹੀਂ ਚਾਹੀਦਾ, ਮੈਂ ਤਾਂ RTI ਦਾ ਜਵਾਬ ਲੈਣਾ। ਫਿਰ ਮੈਂ ਉਹਦੇ 'ਤੇ
ਰਿਮਾਈਂਡਰ ਪਾਇਆ।
ਹਾਂ, ਰਿਮਾਈਂਡਰ ਪਾਇਆ। ਮੈਂ ਰਿਮਾਈਂਡਰ ਪਾਇਆ, ਕੋਈ ਉਹਦਾ ਵੀ ਜਵਾਬ ਨਹੀਂ ਦਿੱਤਾ ਮੈਨੂੰ। ਤੇ ਖੇਤੀਬਾੜੀ ਅਫਸਰ ਜਿਹੜਾ
ਤੇ ਕੀ ਮੰਗਿਆ ਕੀ ਸੀ, ਜਾਣਕਾਰੀ ਕੀ ਮੰਗੀ ਸੀ ਉਹ ਦੱਸੋ।
ਉਹੀ ਜਾਣਕਾਰੀ ਮੰਗੀ ਜੀ ਫੇਰ ਮੈਂ।
ਕਾਹਦੀ ਮੰਗੀ, ਕੀ ਮੰਗੀ?
ਇਹ ਖੇਤੀਬਾੜੀ ਜਿਹੜੇ 12 ਬਿੱਲ ਸੀਗੇ ਮੇਰੇ ਕੋਲੇ, ਉਹਨੇ ਉਹਦੇ ਵਿੱਚ ਘਪਲਾ ਕੀਤਾ ਸੀ। ਜ਼ਿਮੀਂਦਾਰਾਂ ਨੂੰ ਨਹੀਂ ਪਤਾ ਕਿ ਅਸੀਂ ਸਬਸਿਡੀ ਲੈਣ ਵਾਸਤੇ ਕਾਗਜ਼ ਭਰੇ ਆ।
ਕਿਸਾਨਾਂ ਦੇ ਨਾਂ ਤੇ ਸਬਸਿਡੀ
ਕਿਸਾਨਾਂ ਦੇ ਨਾਂ ਤੇ, ਹਾਂਜੀ, ਉਹਨਾਂ ਨੇ ਸਬਸਿਡੀ ਆਪ ਹੀ ਸਾਰੀ ਲੈ ਲਈ।
ਕਿਹੜੀਆਂ ਮਸ਼ੀਨਾਂ ਲਈਆਂ ਉਹ ਵੀ ਦੱਸੋ।
ਉਹ ਜੀ ਸੁਪਰ ਸੀਡਰ।
ਓਕੇ।
ਸੁਪਰ ਸੀਡਰ ਲਏ, ਜਿਨ੍ਹਾਂ ਦੇ ਵਿੱਚ 8 ਸੁਪਰ ਸੀਡਰ ਸੀਗੇ 8 ਬਿੱਲਾਂ ਦੇ ਵਿੱਚ, ਤੇ ਚਾਰਾਂ ਦੇ ਵਿੱਚ ਗਰੁੱਪ ਸੀ, ਉਹ 'ਚ ਵੱਡੇ ਆਉਂਦੇ ਆ 24-24 ਲੱਖ ਵਾਲੇ।
ਕਿੰਨੇ ਦਾ ਸਕੈਂਡਲ ਟੋਟਲ?
ਇਹ ਇਕੱਲਾ ਹੀ ਜਿਹੜਾ 12 ਬਿੱਲਾਂ ਦਾ 1 ਲੱਖ 16, 1 ਕਰੋੜ ਤੇ 16 ਲੱਖ ਦਾ ਬਣਦਾ ਜੀ। ਇਹਨਾਂ ਨੇ ਮੈਨੂੰ ਜਵਾਬ ਦੇਣ ਦੀ ਬਜਾਏ ਚੀਫ ਜਿਹੜਾ ਆਪਣਾ ਚੀਫ ਅਫਸਰ ਵੱਡਾ ਖੇਤੀਬਾੜੀ ਦਫ਼ਤਰ ਫਿਰੋਜ਼ਪੁਰ, ਇਹਦੇ ਕਲਰਕ ਨੇ ਮੈਨੂੰ ਉੱਥੇ ਸੱਦ ਲਿਆ, ਸੁਖਚੈਨ ਸਿੰਘ ਨੇ ਫੋਨ ਕਰ ਕਰਕੇ ਕਿ ਭਾਈ ਆਪਦਾ ਜਵਾਬ ਲੈ ਜਾ, RTI ਦਾ ਜਵਾਬ ਲੈ ਜਾ। ਉਹਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ, ਸਗੋਂ ਉੱਥੇ ਸੱਦ ਕੇ ਮੇਰੀ ਬੇਇੱਜ਼ਤੀ ਕੀਤੀ। ਉਸ ਤੋਂ ਬਾਅਦ ਫਿਰ ਮੈਂ 28/4 ਨੂੰ DC ਸਾਹਿਬ ਨੂੰ ਰਿਪੋਰਟ ਕੀਤੀ ਇਹਨਾਂ ਬਿੱਲਾਂ ਦੀ ਕਿ ਮੈਨੂੰ ਪਤਾ ਲੱਗਿਆ ਕਿ ਜਸਵਿੰਦਰ ਸਿੰਘ ਬਲਾਕ ਅਫਸਰ ਖੇਤੀਬਾੜੀ, ਇਹਨੇ ਬਹੁਤ ਕਰੋੜੀ ਘਪਲਾ ਕੀਤਾ ਤੇ ਇਹਦੇ ਬਾਰੇ ਕੋਈ ਕਮੇਟੀ ਬਣਾਈ ਜਾਵੇ, ਪੌਣ ਛਾਣ ਕੀਤੀ ਜਾਵੇ ਉਹਦੀ। ਜਦੋਂ DC ਸਾਹਿਬ ਨੇ ਕਮੇਟੀ ਬਣਾਈ, ਕਮੇਟੀ ਦੇ ਵਿੱਚ ਜਿਹੜੇ 4 ਪਿੰਡ ਆਉਂਦੇ ਸੀ ਫਿਰੋਜ਼ਪੁਰ ਦੇ ਵਿੱਚ, 8 ਆਉਂਦੇ ਸੀਗੇ ਫਾਜ਼ਿਲਕਾ ਦੇ ਵਿੱਚ ਜ਼ਿਲ੍ਹੇ 'ਚ, ਜਿਹੜੇ 4 ਆਉਂਦੇ ਸੀ ਉਹਨਾਂ ਨੇ ਪੌਣ ਛਾਣ ਕਰਕੇ ਤੇ ਜਸਵਿੰਦਰ ਸਿੰਘ ਨੂੰ ਯਾਨੀ ਕਿ ਉਹ ਤੇ ਗਲਤ ਪਾਇਆ ਗਿਆ, ਦੋਸ਼ੀ ਠਹਿਰਾਇਆ ਗਿਆ ਜਸਵਿੰਦਰ ਸਿੰਘ, ਕਿ ਉਹਨੇ ਘਪਲਾ ਕੀਤਾ ਸੀ। ਫਿਰ ਇਸ ਨੇ ਹੁਣ ਕੀ ਕੀਤਾ, ਜਦੋਂ ਕਮੇਟੀ ਦੀ ਰਿਪੋਰਟ ਆ ਗਈ, DC ਸਾਹਿਬ ਨੇ ਰਿਪੋਰਟ ਘੱਲਤੀ ਇੱਥੇ ACS ਕੋਲੇ ਚੰਡੀਗੜ੍ਹ। 30 ਤਰੀਕ ਨੂੰ ਰਿਪੋਰਟ ਆਈ ਤੇ 7/8/25 ਨੂੰ ਇਹਨੂੰ ਮੁਅੱਤਲ ਕਰ ਦਿੱਤਾ ਜੀ।
ਮੁਅੱਤਲ ਜਦੋਂ ਕਰ ਦਿੱਤਾ ਤੇ ਹੁਣ ਇਹ ਸਾਰਿਆਂ ਨੂੰ ਕਹਿੰਦਾ ਫਿਰਦਾ ਕਿ ਕਮੇਟੀ ਨੇ ਗਲਤ ਮੇਰੀ ਰਿਪੋਰਟ ਕੀਤੀ। ਕਿਉਂ? ਕਿਉਂਕਿ ਇਸ ਬੰਦੇ ਨੇ ਜਿਹੜੇ ਸੁਪਰ ਸੀਡਰ ਲਏ ਸੀ ਕਿਸਾਨਾਂ ਨੇ ਲਏ ਨਹੀਂ, ਨਾਂ ਤੇ ਲਏ ਸੀ, ਇਹਨੇ ਖਾਧੇ ਸੀ ਤੇ ਉਹ ਇਹਨੇ ਉਹਨਾਂ ਦੀ ਜਾ ਕੇ ਮਿਹਨਤ ਕਰਕੇ ਤੇ ਉਹਨਾਂ ਦੇ ਘਰੇ ਪੁਰਾਣੀਆਂ ਮਸ਼ੀਨਾਂ ਰੰਗ ਕਰਕੇ ਠੱਲੇ ਆਇਆ, ਨਾਲੇ ਉਹਨਾਂ ਨੂੰ ਪੈਸੇ ਦੇ ਆਇਆ ਵੀ ਆ ਮੇਰੇ ਤੁਸੀਂ ਹੱਕ ਦੇ ਵਿੱਚ ਬਿਆਨ ਦਿਆ ਜੇ।
ਕਿਸਾਨਾਂ ਦੇ ਨਾਂ ਤੇ
ਹੁਣ ਵੇਖੋ ਜੀ, ਇੱਕ ਜਿਹੜੀ ਮਸ਼ੀਨ ਆਉਂਦੀ ਆ 5 ਸਾਲ ਦੇ ਵਿੱਚ ਆਪਾਂ ਉਹਨੂੰ ਰੰਗ ਕਰ ਹੀ ਨਹੀਂ ਸਕਦੇ। ਉਹਦੇ ਜਿਹੜੇ ਚੱਲਣ ਵਾਲੇ ਆ ਗਲਾਰੀਆਂ ਹੋਣ, ਪੁਰਜੇ ਹੋਣ, ਉਹ ਹਲ ਹੋਣ ਜਿਹੜੇ, ਉਹ ਘਸ ਜਾਂਦੇ ਆ, ਬਾਹਰਲੀਆਂ ਤਵੀਆਂ ਘਸ ਜਾਂਦੀਆਂ ਸੁਪਰ ਸੀਡਰ ਦੀਆਂ, ਤੇ ਰੰਗ ਕਰਨ ਦੀ ਤੇ ਉਹਨੂੰ ਲੋੜ ਨਹੀਂ ਪੈਂਦੀ। ਤੇ ਜਿਹੜੀ ਕੰਪਨੀ ਦੇ ਆਏ ਸੀ ਉਸ ਕੰਪਨੀ ਦਾ ਉਹ ਸੁਪਰ ਸੀਡਰ ਹੈ ਨਹੀਂ, ਮਾਰਕਾ ਹੈ ਨਹੀਂ।
ਮਾਰਕਾ ਹੈ ਨਹੀਂ ਲੱਗਾ।
ਅਸੀਂ ਵੀ ਜਾ ਕੇ ਆਏ ਹਾਂ ਤੇ ਉਹ ਹੋਰ ਕੰਪਨੀ ਦਾ ਸੁਪਰ ਸੀਡਰ ਉਹਨਾਂ ਦੇ ਘਰੇ ਮਸ਼ੀਨਾਂ ਠੱਲੇ ਆਇਆ।
ਉਹ ਕਿਹੜੇ ਕਿਹੜੇ ਪਿੰਡਾਂ ਦੇ ਕਿਸਾਨ ਨੇ, ਕਿਸਾਨਾਂ ਦੇ ਨਾਮ ਦੱਸ ਦਿਓ।
ਇਹ ਇੱਕ ਤਾਂ ਜੀ ਕਾਂਗੇ ਦਾ ਜੀ, ਇੱਕ ਸੈਦੇ ਕਿਆਂ ਦੇ, ਚੱਕ ਸੈਦੇ ਕਿਆਂ ਦਾ, ਸੁਵਾਹ ਵਾਲੇ ਦਾ, ਜਮਾਲਗੜ੍ਹ ਦਾ, ਇੱਕ ਕਾਹਨ ਸਿੰਘ ਵਾਲੇ ਦਾ, ਇੱਕ ਲੈਪੋ ਦਾ।
ਸਾਰੇ ਵਿਕ ਗਏ ਫਿਰ ਉਹ ਹੁਣ?
ਹਾਂਜੀ, ਸਾਰਿਆਂ ਨੇ ਪੈਸੇ ਲੈ ਲਏ, ਪਰ ਦੋ ਬੰਦੇ ਸਾਨੂੰ ਅਜੇ ਵੀ ਕਹਿ ਰਹੇ ਅਸੀਂ ਤਾਂ ਤੇਰੇ ਹੱਕ ਦੇ ਵਿੱਚ ਆ, ਹੱਕ ਦੇ ਵਿੱਚ ਆ।
ਸਾਰਿਆਂ ਨੇ ਪੈਸੇ ਲੈ ਲਏ? ਓਕੇ।
ਤੇ ਜਿਹੜੇ ਜਿਨ੍ਹਾਂ ਨੇ ਪੈਸੇ ਲੈ ਲਏ, ਇਹ ਜਿਹੜੀ ਸਬਸਿਡੀ ਆਉਂਦੀ ਆ ਨਾ, ਸਬਸਿਡੀ ਜਿਹੜੀ ਹੁਣ 25/11/2020 ਦੀ ਭਰੀ ਆ ਉਹਨਾਂ ਨੇ ਸਬਸਿਡੀ, ਤੇ ਉਹਨਾਂ ਦੇ ਨਾਲ ਦੋਸ਼ੀ ਉਹ ਵੀ ਆ ਜਿਹੜੇ ਇਹਨਾਂ ਦੇ ਨਾਲ ਬਿਆਨ ਦੇ ਰਹੇ ਆ ਇਹਨਾਂ ਦੇ ਹੱਕ 'ਚ। ਕਿਉਂ ਦੋਸ਼ੀ ਹਨ? ਕਿ ਉਹਨਾਂ ਦੇ 2020 ਦੇ ਵਿੱਚ ਸਬਸਿਡੀ ਆਈ ਨਹੀਂ ਖਾਤਿਆਂ 'ਚ, ਇਹ ਸਬਸਿਡੀ ਖਾਤਿਆਂ 'ਚ ਆਉਂਦੀ ਆ। ਹਾਂ, ਦੋਸ਼ੀ ਉਹ ਵੀ ਆ, ਪੈਸੇ ਵੀ ਲੈ ਲਏ, ਮਸ਼ੀਨਾਂ ਵੀ ਲੈ ਲਈਆਂ ਤੇ ਉਹਦੇ ਹੱਕ ਦੇ ਵਿੱਚ ਬਿਆਨ ਦੇਈ ਜਾਂਦੇ।
ਖਾਤੇ ਚੈੱਕ ਕਰੇ ਜਾਣ, ਤੁਹਾਡੀ ਮੰਗ ਹੈ।
ਹਾਂਜੀ, ਸਾਡੀ ਮੰਗ ਆ ਜੀ ਉਹਨਾਂ ਦੇ ਖਾਤੇ ਕਰਾਏ ਜਾਣ ਚੈੱਕ ਤੇ ਨਾਲ ਲੱਗਮੀ ਕਾਰਵਾਈ ਵੀ ਉਹਨਾਂ ਤੇ ਕੀਤੀ ਜਾਵੇ।
ਤੇ ਪੁਲਿਸ ਕੇਸ ਵੀ ਚਾਹੀਦਾ ਬਣਨਾ?
ਕਿਉਂ? ਹਾਂਜੀ
ਪੁਲਿਸ ਦਾ ਕੇਸ, ਪੁਲਿਸ ਵੀ FIR ਦਰਜ ਕਰੇ।
ਹਾਂਜੀ ਹਾਂਜੀ, ਪੁਲਿਸ ਵੀ ਅਸੀਂ ਆਣੇ ਵੀ ਵਿਜੀਲੈਂਸ ਵਾਲੇ ਵੀ ਹੱਕ ਬਣਦਾ ਜੀ ਪੁਲਿਸ ਦਾ, SSP ਦਾ।
ਹੁਣ ਇਹਦੀ ਕੋਈ ਜਾਂਚ ਲਈ ਤੁਸੀਂ ਸ਼ਿਕਾਇਤ ਕਰੀ ਹੈ ਕਿਤੇ?
ਅਸੀਂ ਸ਼ਿਕਾਇਤ ਕੀਤੀ ਸੀਗੀ ਜੀ ਵਿਜੀਲੈਂਸ ਫਿਰੋਜ਼ਪੁਰ ਵਾਲੇ, ਤੇ ਉਹ ਆਂਹਦੇ ਵੀ ਸਾਨੂੰ ਠੋਸ ਸਬੂਤ ਲਿਆ ਕੇ ਦਿਓ, ਇਹਨਾਂ ਦੀ ਕੋਈ ਮੋਬਾਇਲ ਦੀ ਕੋਈ ਫੋਟੋ ਲਿਆ ਕੇ ਦਿਓ। ਅਸੀਂ ਹੁਣ ਉਹ ਫੋਟੋ ਸਾਨੂੰ ਅਜੇ ਫੋਟੋ ਮਿਲੀ ਨਹੀਂ, ਜੇ ਕੋਈ ਮਿਲ ਗਈ ਤਾਂ ਅਸੀਂ ਲਿਆ ਕੇ ਦੇਵਾਂਗੇ ਜ਼ਰੂਰ, ਪਰ ਉਹ ਮੁਸ਼ਕਲ ਆ ਮਿਲਣੀ।
ਕੀ ਮੰਗ ਹੈ ਤੁਹਾਡੀ ਖੇਤੀਬਾੜੀ ਮੰਤਰੀ ਤੇ CM?
ਅਸੀਂ ਆਨੇ ਆ ਵੀ ਮੁੱਖ ਮੰਤਰੀ ਕਹਿੰਦਾ ਵੀ ਸਾਡੀ ਸਰਕਾਰ, ਸਾਡੇ ਸਾਰੇ ਜਿਹੜੇ MLA ਆ, ਮੰਤਰੀ ਹਨ, ਸਾਰੇ ਹੀ ਇਮਾਨਦਾਰ ਹਨ।
ਤੇ ਅਸੀਂ ਆਣੇ ਵੀ 950 ਬੰਦੇ ਇਹਨਾਂ ਨੇ ਭ੍ਰਿਸ਼ਟਾਚਾਰ ਵਾਲੇ ਫੜੇ ਆ। 950ਵਾਂ ਦਾ ਪਿਓ ਆ ਇਹ, ਜਿਹੜਾ ਇਹ ਜਸਵਿੰਦਰ ਸਿੰਘ ਬਲਾਕ ਅਫਸਰ ਆ ਨਾ, ਜਿੰਨੀ 950ਵਾਂ ਨੇ ਭ੍ਰਿਸ਼ਟਾਚਾਰੀ ਕੀਤੀ, ਉਦੋਂ ਦੁੱਗਣੀ ਇਹ ਇਕੱਲੇ ਨੇ ਕੀਤੀ ਆ। ਤੇ ਅਸੀਂ ਆਣੇ ਵੀ ACS ਸਾਹਿਬ ਨੂੰ, ਸੈਕਟਰੀ ਸਾਹਿਬ ਬਸੰਤ ਗਰਗ ਨੂੰ ਅਸੀਂ ਆਣੇ ਵੀ ਇਹ 'ਤੇ ਪਰਚਾ ਕੱਟ ਕੇ ਇਹਨੂੰ ਅੰਦਰ ਕੀਤਾ ਜਾਵੇ ਤੇ ਇਹਨੂੰ ਡਿਸਮਿਸ ਕੀਤਾ ਜਾਵੇ। ਇਹਦੇ ਨਾਲ 4 ਜੇਟੀ ਆ ਉੱਥੇ, 4 ਜੇਟੀ ਆ, ਡਾਇਰੈਕਟਰ ਇਹਦੇ ਨਾਲ ਰਲਿਆ, ਜਸਵੰਤ ਸਿੰਘ ਡਾਇਰੈਕਟਰ ਆ, ਖੇਤੀਬਾੜੀ ਅਫਸਰ ਇੱਥੋਂ ਚੰਡੀਗੜ੍ਹ ਵਾਲਾ, ਉਹ ਵੀ ਇਹਦੇ ਨਾਲ ਰਲਿਆ, ਕੋਈ ਕਾਰਵਾਈ ਨਹੀਂ ਕਰ ਰਿਹਾ। ਅਸੀਂ ਉਹਨੂੰ ਵੀ ਮਿਲ ਕੇ ਸ਼ਿਕਾਇਤ ਕੀਤੀ, ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਕਹਿੰਦਾ ਹੈ ਕਿ ਗੁਰਮੀਤ ਸਿੰਘ ਖੁੱਡੀਆਂ ਮੰਤਰੀ, ਜਿਹੜਾ ਖੇਤੀਬਾੜੀ ਮੰਤਰੀ, ਕਹਿੰਦਾ ਮੇਰੇ ਉਹਦੇ ਨਾਲ ਵੀ ਹੱਥ ਰਲੇ ਆ ਤੇ ਮੈਂ ਤਾਂ ਐਸੇ ਮਹੀਨੇ ਜਿਹੜਾ ਆਹ ਮਹੀਨਾ ਚੱਲ ਰਿਹਾ, ਇਸੇ ਮਹੀਨੇ ਹੀ ਮੈਂ ਬਹਾਲ ਹੋ ਕੇ ਫਿਰ ਇੱਥੇ ਹੀ ਇਸੇ ਦਫ਼ਤਰ ਦੇ ਵਿੱਚ ਆਊਂਗਾ ਤੇ ਤੈਨੂੰ ਫੋਨ ਕਰਕੇ ਤੈਨੂੰ ਦੱਸੂੰਗਾ ਵੀ ਆ ਆਇਆ ਪਿਆ। ਇਹ ਇੱਥੋਂ ਤਾਈਂ ਦਬਕੇ ਮਾਰ ਰਿਹਾ। ਜਿਹੜੇ ਨਾਲ ਇਹਦੇ 4 ਜੇਟੀ ਰਲੇ ਆ, ਉੱਥੇ ਇੱਕ ਪੋਸਟ ਆ ਜੀ ਉਹਨਾਂ ਦੀ ਜੇਟੀਆਂ ਦੀ, ਤੇ ਸਿੱਧੀ ਡਾਇਰੈਕਟਰ ਨਾਲ ਰਲ ਕੇ ਉਹਨੇ ਆਪਦੇ 4 ਜੇਟੀ ਉੱਥੇ ਰੱਖਿਆ ਜੀ ਤੇ ਆਪਦੇ ਰਿਸ਼ਤੇਦਾਰ ਉਹ ਕੰਬੋ ਬਰਾਦਰੀ ਦੇ, ਉਹ ਵੀ ਇਹਦੇ ਨਾਲ ਹੀ ਰਲੇ ਤੇ ਭ੍ਰਿਸ਼ਟਾਚਾਰ ਕਰ ਰਹੇ। ਤੇ ਇੱਕ ਇਕਬਾਲ ਸਿੰਘ, ਇਕਬਾਲ ਚੰਦ ਆ ਜੀ, ਇਕਬਾਲ ਚੰਦ ਜੰਡ ਵਾਲੇ ਤੋਂ ਆ ਜੀ, ਉਹਦੀ ਫਰਮ ਆ, ਉਹਦੇ ਤੋਂ ਹੀ ਇਹ ਮਸ਼ੀਨਾਂ ਲਿਆਉਂਦਾ, ਉਹਨੂੰ ਹੀ ਫੇਰ ਦੇ ਦਿੰਦਾ। ਇੱਕੋ ਮਸ਼ੀਨ ਦੇ ਉੱਤੇ ਇਹ ਫੋਟੋਆਂ ਲਾ ਕੇ ਸਬਸਿਡੀ ਸਾਰਿਆਂ ਨੂੰ ਦੇ ਰਿਹਾ। ਮਸ਼ੀਨ ਇੱਕੋ ਹੀ ਆ, ਮਸ਼ੀਨ ਉਸੇ ਦੀ ਆ।
ਇੱਕ ਮਸ਼ੀਨ ਕਿੰਨੇ ਦੀ ਪੈਂਦੀ ਹੈ?
ਇੱਕ ਮਸ਼ੀਨ ਜਿਹੜਾ ਸੁਪਰ ਸੀਡਰ ਜਿਹੜਾ 2020 ਚ ਸੀਗਾ, ਉਦੋਂ 1,83,000 ਦਾ ਸੀ।
ਕੁਛ ਪੈਸੇ ਆਪ ਲੈ ਲੈਂਦਾ, ਕੁਛ ਕਿਸਾਨਾਂ ਨੂੰ ਵੀ ਦੇ ਦਿੰਦਾ?
ਨਾ ਜੀ, ਕਿਸਾਨ ਨੂੰ ਕਿਸੇ ਨੂੰ ਨਹੀਂ ਦਿੰਦਾ ਜੀ, ਸਾਰੀ ਸਬਸਿਡੀ ਮਸ਼ੀਨ ਸਾਰਾ ਕੁਛ ਹੀ ਆਪ ਹੀ ਖਾਈ ਜਾਂਦਾ ਜੀ। ਇਹ ਬਹੁਤ ਕਰੋੜੀ ਭ੍ਰਿਸ਼ਟਾਚਾਰ ਅਫਸਰ ਆ ਜੀ। ਇਸ ਅਫਸਰ ਨੇ ਜਿਹੜਾ ਬਹੁਤ ਕਰੋੜੀ ਘਪਲੇ ਕੀਤੇ ਤੇ ਇਹ ਇਹਦੇ ਕੋਲ ਇਹ ਆਂਦਾ ਮੇਰੇ ਕੋਲੇ ਪੈਸਾ ਬਹੁਤ ਜ਼ਿਆਦਾ ਆ, ਮੈਂ ਤੇਰੀ ਜਾਂਚ ਨਹੀਂ ਆਉਣ ਦੇਣੀ। ਮੈਂ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਨੂੰ ਕਹਿੰਦਾ ਕਿ ਜਦੋਂ ਤੁਸੀਂ ਕਹਿ ਰਹੇ ਆ ਵੀ ਸਾਡੀ ਜਿਹੜੀ ਸਰਕਾਰ ਆ ਇਮਾਨਦਾਰ ਆ, ਤੇ ਇਹੋ ਜਿਹੇ ਭ੍ਰਿਸ਼ਟਾਚਾਰ ਜਿਹੜਾ ਬਲਾਕ ਅਫਸਰ ਜਸਵਿੰਦਰ ਸਿੰਘ ਗੁਰੂ ਹਰਸਹਾਏ ਨੂੰ ਨੱਥ ਕਿਉਂ ਨਹੀਂ ਪਾ ਰਹੇ? ਅਸੀਂ ਆਣੇ ਵੀ ਇਹਦੇ ਤੇ ਪਰਚਾ ਕੱਟ ਕੇ ਇਹਨੂੰ ਅੰਦਰ ਕੀਤਾ ਜਾਵੇ। ਤੇ ਇਹ ਜਿਹੜਾ ਇਹਦਾ ਇੱਕ ਐਸਸੀ ਸਰਟੀਫਿਕੇਟ ਤੇ ਪਹਿਲਾਂ ਜਦੋਂ ਨੌਕਰੀ ਲੱਗਾ, ਐਸਸੀ ਸਰਟੀਫਿਕੇਟ ਤੇ ਲੱਗਾ ਜੀ, ਤੇ ਐਸਸੀ ਸਰਟੀਫਿਕੇਟ ਤੇ ਹੀ ਇਹ ਨੌਕਰੀ ਕਰੀ ਜਾ ਰਿਹਾ।
ਅੱਛਾ, ਇਹਦੀ ਨਹੀਂ ਸ਼ਿਕਾਇਤ ਕਰੀ ਫਿਰ?
ਇਹਦੀ ਸ਼ਿਕਾਇਤ ਪਹਿਲਾਂ ਜੀ ਇਹਦਾ ਕੇਸ ਚੱਲਦਾ।
ਓਕੇ।
ਹਾਂਜੀ, ਉਹ ਇਹ 'ਤੇ ਪਹਿਲਾਂ ਡਿਸਮਿਸ ਹੋ ਚੁੱਕਾ ਜੀ, ਤੇ ਫਿਰ ਇਹਨੇ ਕੋਰਟ ਦੇ ਆਰਡਰ ਲੈ ਕੇ, ਛੋੜ ਕੱਚੇ ਜਿਹੇ ਆਰਡਰ ਆ, ਤੇ ਉਹਨਾਂ ਤੇ ਨੌਕਰੀ ਕਰੀ ਜਾ ਰਿਹਾ। ਤੇ ਉਹ ਆਂਹਦਾ ਮੈਂ ਤਾਂ ਇਹ ਸਰਕਾਰ ਦਾ ਜਵਾਈ ਆ, ਮੈਂ ਇਹਨੂੰ ਕੋਈ ਨਹੀਂ ਹਟਾ ਸਕਦਾ। ਜਦੋਂ ਮੈਂ ਪਹਿਲਾਂ ਇਹਨੂੰ ਮੈਂ ਇੱਥੇ ਲੱਗਿਆ ਸੀਗਾ ਜੀ, ਸਾਡੀ ਕੋਈ ਰੰਜਿਸ਼ ਨਹੀਂ ਜੀ।
ਤੁਹਾਡੀ ਉਹਦੇ ਨਾਲ ਕੀ ਰੰਜਿਸ਼ ਹੈ ਤੁਸੀਂ?
ਮੈਨੂੰ ਤਾਂ ਸਗੋਂ ਇਹਨੇ ਉੱਥੇ ਕਿਸਾਨ ਮਿੱਤਰ ਲਾਇਆ ਸੀ, ਮੈਂ ਕਿਸਾਨ ਮਿੱਤਰ ਲੱਗਾ ਸੀ।
ਓਕੇ।
ਤੇ ਜਦੋਂ ਅਸੀਂ ਜਾਂਦੇ ਸੀ ਪਿੰਡਾਂ ਦੇ ਵਿੱਚ, ਅਸੀਂ ਦੱਸਣਾ ਸੀਗਾ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿੰਨੀ ਬਾਸਮਤੀ ਬੀਜੀ ਆ, ਕਿੰਨਾ ਝੋਨਾ ਲਾਇਆ। ਜਦੋਂ ਅਸੀਂ ਕਿਸੇ ਦੇ ਜਾ ਕੇ ਸੱਥ 'ਚ ਗੱਲ ਕਰਨੀ, ਉਹਨਾਂ ਨੇ ਕਹਿਣਾ ਵੀ ਤੁਸੀਂ ਕੌਣ ਆ? ਅਸੀਂ ਕਹਿਣਾ ਵੀ ਮੈਂ ਕਹਿਣਾ ਵੀ ਮੈਂ ਤਾਂ ਸਾਹਿਬ ਸਿੰਘ ਆ, ਕੋਰ ਸਿੰਘ ਵਾਲਾ। ਉਹ ਆਂਹਦਾ ਭਰਾਵਾ ਤੇਰੇ ਨਾਲ ਸਾਡੀ ਬਣੀ ਆ, ਤੇ ਪਰ ਜਸਵਿੰਦਰ ਸਿੰਘ ਆਵੇ, ਉਹਨੇ ਬੜਾ ਘਪਲਾ ਕੀਤਾ। ਅਸੀਂ ਜਦੋਂ ਇਹਨੂੰ ਆ ਕੇ ਦੱਸਣਾ ਵੀ ਉਹ ਕਹਿੰਦੇ ਵੀ ਜਸਵਿੰਦਰ ਸਿੰਘ ਆਵੇ ਵੀ ਉਹਨੇ ਘਪਲਾ ਕੀਤਾ, ਇਹਨੇ ਇੱਕ ਵਾਰੀ ਚੁੱਪ ਵੱਟ ਜਾਣੀ, ਫਿਰ ਸਾਡੇ 'ਤੇ ਪ੍ਰੈਸ਼ਰ ਪਾਉਣਾ। ਫਿਰ ਮੈਨੂੰ ਉੱਥੋਂ ਪਤਾ ਲੱਗਿਆ ਵੀ ਇਹ ਘਪਲੇਬਾਜ਼ ਹੈਗਾ, ਇਹਨੇ ਭ੍ਰਿਸ਼ਟਾਚਾਰੀ ਕੀਤੀ ਆ ਤੇ ਕੋਈ ਨਾ ਕੋਈ ਇਹਦੀ ਭ੍ਰਿਸ਼ਟਾਚਾਰੀ ਵੇਖੀ ਜਾਵੇ।
ਇਹਨੇ ਕੋਈ ਜਾਇਦਾਦ ਕੀ ਬਣਾਈ ਹੈ ਵੱਧ?
ਜਾਇਦਾਦ ਪਤਾ ਨਹੀਂ ਕਿੰਨੀ ਕੁ ਬਣਾ ਗਿਆ ਜੀ, ਉਹ ਵੀ ਅਸੀਂ ਆਣੇ ਵੀ ਉਹਦੀ ਵੀ ਪੁਲਿਸ ਇਨਕੁਆਇਰੀ ਕਰੇ, ਵਿਜੀਲੈਂਸ ਇਨਕੁਆਇਰੀ ਕਰੇ।
ਉਹ ਤਾਂ ਲਿਖ ਕੇ ਦੇਵਾਂਗੇ ਬਿਜਲੀ ਨੂੰ ਤਾਂਹੀਓ ਕਰੇਗੀ ਨਾ।
ਹਾਂਜੀ, ਅਸੀਂ ਬੰਦਾ ਛੱਡਿਆ ਹੈਗਾ, ਇਹਨੇ 10 ਕਿੱਲੇ ਹੁਣ 2 ਸਾਲ ਹੋ ਗਏ ਆ, 10 ਕਿੱਲੇ ਲਈ ਬਾਰਡਰ 'ਤੇ, ਉਹ ਅਸੀਂ ਪਤਾ ਕਰ ਰਹੇ ਹਾਂ ਵੀ ਉਹ ਵੀ ਕੋਠੀਆਂ ਵੀ ਜਦੋਂ ਪਹਿਲਾਂ ਆਉਂਦਾ ਸੀ ਨਾ, ਇਹਦੇ ਕੋਲੇ ਟੁੱਟਿਆ ਜਿਹਾ ਸਕੂਟਰ ਸੀ, ਤੇ ਅੱਜ ਇਹਦੇ ਕੋਲੇ ਗੱਡੀਆਂ ਵੀ, ਕੋਠੀਆਂ ਵੀ, ਤੇ ਇਹਨਾਂ ਪੈਲੀ ਵੀ ਖਰੀਦੀ ਜਾ ਰਿਹਾ। ਹਾਂਜੀ, ਤੇ ਇਹ ਇੰਨਾ ਘਪਲੇਬਾਜ਼ ਆ, ਜਿਵੇਂ ਜਰਨਲ ਕੈਟਾਗਰੀ ਦੇ ਬੰਦੇ ਦੇ ਇਹਨੇ ਸਬਸਿਡੀ ਭਰ ਕੇ ਅੱਗੇ ਉਸ ਨੂੰ ਐਸਸੀ ਸਰਟੀਫਿਕੇਟ ਬਣਾ ਕੇ ਉਹਨੂੰ ਐਸਸੀ ਬਣਾਤਾ।
ਕਿੰਨੇ ਕੁ ਬੰਦਿਆਂ ਨੇ ਬਣਾਏ ਨੇ?
ਇਹ ਹੁਣ ਅਸੀਂ ਇਹਨਾਂ ਤੋਂ RTI ਇਹੀ ਪਾਈ ਸੀ ਜੀ।
ਇੱਕ ਤਾਂ ਸਰਟੀਫਿਕੇਟਾਂ ਦੀ, ਇੱਕ ਜਿਹੜਾ ਘਪਲਾ ਕੀਤਾ।
ਹਾਂਜੀ, ਜਿਹੜਾ ਘਪਲਾ ਕੀਤਾ ਜੀ, ਸਾਨੂੰ ਕੋਈ ਇਹਨਾਂ ਨੇ ਜਵਾਬ ਨਹੀਂ ਦਿੱਤਾ ਜੀ। ਅਸੀਂ ਹੁਣ ਸ਼ਾਇਦ ਹੋ ਸਕਦਾ ਅਸੀਂ ਹੁਣ ਚੰਡੀਗੜ੍ਹ ਪਾਈਏ, ਸਾਨੂੰ ਉਹ ਕਹਿੰਦੇ ਵੀ ਉੱਥੋਂ ਤਾਂ ਉਹਨਾਂ ਨੇ ਤੁਸੀਂ ਪਾ ਤਾ ਤੇ ਹੁਣ ਚੰਡੀਗੜ੍ਹ ਤੁਸੀਂ ਪਾਇਆ ਜੇ। ਤੇ ਜਿਹੜੀ ਅੱਠਾਂ ਜਿਹੜੇ ਅਸੀਂ ਬਿੱਲ ਦਿੱਤੇ ਆ, ਅੱਠਾਂ ਦੀ ਅਧੂਰੀ ਜਾਂਚ ਪਈ ਆ। ਉਹ ਅਸੀਂ ਆਣੇ ਵੀ ASC ਸਾਹਿਬ ਨੂੰ, ਅਸੀਂ ਸੈਕਟਰੀ ਸਾਹਿਬ ਨੂੰ, ਬਸੰਤ ਗਰਗ ਨੂੰ ਅਸੀਂ ਮਿੰਨਤ ਕਰਦੇ, ਬੇਨਤੀ ਕਰਦੇ ਹਾਂ ਕਿ ਜਿਹੜੇ 8 ਪਿੰਡ ਰਹਿ ਗਏ ਫਾਜ਼ਿਲਕਾ ਵਾਲੇ, ਤੇ ਉਹਨਾਂ ਦੀ ਵੀ ਜਾਂਚ ਕੀਤੀ ਜਾਵੇ।
ਫਾਜ਼ਿਲਕਾ ਇਹਨਾਂ ਦੇ ਅੰਡਰ ਸੀਗਾ?
ਨਹੀਂ ਜੀ, ਫਾਜ਼ਿਲਕਾ ਪਹਿਲਾਂ ਇਹਨਾਂ ਦੇ ਅੰਡਰ ਸੀ, ਇਹਨੇ ਭਰੇ ਫਾਰਮ ਉਹਨਾਂ ਦੇ, ਇਹਨਾਂ ਨੇ ਭਰ ਕੇ ਤੇ ਇਹਨਾਂ ਨੇ ਸਬਸਿਡੀ ਖਾ ਲਈ। ਹੁਣ ਉਹ ਆਂਹਦੇ ਵੀ ਜਾਂਚ ਇਹ ਫਾਜ਼ਿਲਕਾ ਪਿੰਡ ਵਾਲੇ ਉਧਰ ਜ਼ਿਲ੍ਹੇ ਵਾਲੇ ਕਰਨਗੇ ਉਹਨਾਂ ਦੀ ਅੱਠਾਂ ਪਿੰਡਾਂ ਦੀ।
ਨਹੀਂ, ਪਹਿਲਾਂ ਹੀ ਫਾਜ਼ਿਲਕਾ ਸੀ ਡਿਊਟੀ ਦੀ ਕਿ
ਨਹੀਂ, ਪਹਿਲਾਂ ਇੱਥੇ ਹੀ ਸੀ, ਗੁਰੂ ਹਰਸਹਾਏ ਸੀਗਾ ਜੀ।
ਇਹਨੇ ਸਬਸਿਡੀ ਫਾਜ਼ਿਲਕਾ ਨੂੰ ਕਿਵੇਂ ਦੇਣੀ ਸੀ, ਜ਼ਿਲ੍ਹਾ ਹੋਰ ਹੈ?
ਜ਼ਿਲ੍ਹਾ ਹੋਰ ਆ ਜੀ, ਅੰਡਰ ਇਹਦੇ ਸੇ ਦੇ ਆਉਂਦੇ ਗੁਰੂ ਹਰਸਹਾਏ ਦੇ।
ਅੱਛਾ, ਕੋਈ
ਹਾਂਜੀ, ਤੇ DC ਸਾਹਿਬ ਆਂਹਦੇ ਵੀ ਉਹ DC ਉਧਰਲੀ ਜਾਂਚ ਕਰੂਗੀ। ਤੇ ਹਾਂਜੀ, DC ਸਾਹਿਬ ਸਾਡੇ ਨਾਲ ਹੁਣ ਸੰਯੋਗ।
ਤੇ ਡੀਸੀ ਨੇ ਸਹਿਯੋਗ ਦਿੱਤਾ ਪੂਰਾ? ਤੇ ਡੀਸੀ ਨੇ ਕਾਰਵਾਈ ਕਿਉਂ ਨਹੀਂ ਕਰਨ ਦਿੱਤੀ ਫਿਰ?
DC ਸਾਹਿਬ ਨੇ ਕਾਰਵਾਈ ਕੀਤੀ ਆ ਜੀ, ਆਪਦੇ ਜਿਹੜੇ ਫਿਰੋਜ਼ਪੁਰ ਦੇ ਚਾਰ ਪਿੰਡ ਆ, ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੇ ਤੁਰੰਤ ਇੱਥੇ ਹਾਂਜੀ, ਸਸਪੈਂਡ ਕਰਾਤਾ ਸੀ ਉਹਨਾਂ ਨੇ।
ਡਿਸਮਿਸ ਕਰਾ ਦਿੱਤਾ, ਉਹ ਸੌਰੀ, ਸਸਪੈਂਡ ਕਰਾ ਦਿੱਤਾ। ਤੁਹਾਡੀ ਮੰਗ ਆ ਵੀ ਡਿਸਮਿਸ ਕੀਤਾ ਜਾਵੇ।
ਅਸੀਂ ਆਨੇ ਡਿਸਮਿਸ ਕੀਤਾ ਜਾਵੇ, ਇਹ ਤੇ ਪਰਚਾ ਕਰਕੇ ਤੇ ਇਹਨੂੰ ਜੇਲ੍ਹ ਭੇਜਿਆ ਜਾਵੇ ਇਸ ਭ੍ਰਿਸ਼ਟ ਅਫਸਰ ਨੂੰ।
ਠੀਕ ਆ, ਹੋਰ ਕੁਛ?
ਤੇ ਜਿਹੜੇ ਜਿਹੜੇ ਜੇਟੀ ਆ, ਜੇਟੀਆਂ ਤੇ ਵੀ ਨਾਲ ਲੱਗ ਵੀ ਕਾਰਵਾਈ ਕੀਤੀ ਜਾਵੇ। ਤੇ ਜਿਹੜਾ ਇਕਬਾਲ ਚੰਦ ਜੰਡ ਵਾਲਾ, ਉਹਨੇ ਵੀ ਬੜਾ ਪੈਸਾ ਖਾਦਾ, ਬੜਾ ਬਣਾਇਆ ਜੀ ਉਹਨੇ। ਉਹਦੇ ਕੋਲੇ 4-5 ਕਿੱਲੇ ਸੀ, ਅੱਜ 50 ਬਣਾਈ ਬੈਠਾ ਇੰਨਾ ਵੱਡਾ।
ਉਹ ਕੀ ਕਰਦਾ ਉਹ?
ਉਹ ਮਸ਼ੀਨਾਂ ਇਹਨੂੰ ਦੇ ਕੇ, ਹਾਂਜੀ, ਉਹਦੀ ਆ ਫਰਮ ਆ ਮਸ਼ੀਨਾਂ ਵਾਲੀ, ਰੂਟਾਵੇਟਰਾਂ ਵਾਲੀ, ਸੁਪਰ ਸੀਡਰ, ਇਹ ਸਾਰੇ ਫਰਮ।
ਠੀਕ ਹੈ।
ਇੱਕ ਵਾਰੀ ਉਹਦੀ ਕਹੀਂ ਫੇਲ ਹੋ ਗਈ ਆ, ਫੇਲ ਹੋ ਕੇ ਫਿਰ ਉਹ ਦੁਬਾਰੇ ਆਪਦੇ ਮਾਂ ਪਿਓ ਦੇ ਨਾਂ ਗਾਂਹ ਕਿਸੇ ਨਾਂ ਕਰਾਈ ਜਾਂਦਾ। ਤੇ ਜਿਹੜੇ ਜੇਟੀ ਆ, ਇਹ ਹਰੇਕ ਵਾਰੀ ਹਰੇਕ ਸਾਲ ਹੀ ਸਬਸਿਡੀ ਲੈਂਦੇ ਆ ਜੀ। ਕਦੇ ਆਪਦੀ ਮਾਂ ਦੇ ਨਾਂ ਕਰਾ ਦਿੰਦੇ, ਕਦੇ ਪਿਓ ਦੇ ਨਾਂ ਕਰਾ ਦਿੰਦੇ, ਕਦੇ ਆਪਦੇ ਨਾਂ ਕਰਾ ਦਿੰਦੇ, ਕਦੇ ਗਾਂਹ ਬੱਚਿਆਂ ਨਾਂ ਕਰਾ ਦਿੰਦੇ। ਸਬਸਿਡੀਆਂ ਹੀ ਇਹ ਲਈ ਜਾਂਦੇ ਜੀ।
ਠੀਕ ਹੈ।
ਇਹਨਾਂ ਬੰਦਿਆਂ ਨੂੰ ਨੱਥ ਪਾਈ ਜਾਵੇ। ਤੇ ਜਿਹੜੇ ਉੱਥੇ ਇਹ ਜਿਹੜੇ ਇਸ ਬੰਦਾ ਜਿਹੜਾ ਇਹ ਐਡਾ ਭ੍ਰਿਸ਼ਟਾਚਾਰ ਆ, ਦਫ਼ਤਰ ਦੇ ਵਿੱਚ ਛਪੈਦੇ ਖੜੇ ਸੀ, ਇਸ ਬੰਦੇ ਨੇ ਛਪੈਦੇ ਨਹੀਂ ਛੱਡੇ ਉੱਥੋਂ। ਛਪੈਦੇ ਪਹਿਲਾਂ ਉੱਤੋਂ ਵੱਡੇ, ਫਿਰ ਇਹਨੇ ਜੇਸੀਬੀ ਲਿਆ ਕੇ ਮੁੱਢ ਪੱਟੇ। ਤੇ ਕਾਰਵਾਈ ਕੀਤੀ ਜਾਵੇ। ਤੇ ਹਜੇ ਮੁੱਢ ਵੀ ਕਈਆਂ ਛਪੈਦਿਆਂ ਦੇ ਖੜੇ।
ਤੇ ਜਿਹੜਾ ਤੁਸੀਂ ਉਹਨੂੰ ਐਸਸੀ ਸਰਟੀਫਿਕੇਟ ਬਣਾਇਆ, ਕਿਹੜੀ ਜਾਤ ਦਾ ਨੇ ਬਣਾਇਆ?
ਹਾਂਜੀ, ਅਸੀਂ ਉਹ ਮੰਗੇ ਸੀ, ਪਤਾ ਇਹਨਾਂ ਨੇ।
ਕਿਹੜੀ ਜਾਤ ਦਾ ਬਣਾਇਆ ਹੈ? ਹਾਂ, ਐਸਸੀ ਦਾ।